ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਖਾਸ ਮਹਿਮਾਨ ਮੌਜੂਦ ਨੇ ਜੋ ਕਿ ਪੰਜਾਬ ਤੋਂ ਆਏ ਨੇ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਖਾਸ ਗੱਲਬਾਤ ਕਰਾਂਗੇ NRIs ਦੀ, ਜੋ ਕਿ NRI ਇੱਥੋਂ ਕੈਨੇਡੀਅਨਸ ਨੇ ਜੋ ਉਹ ਪੰਜਾਬ ਜਾਂਦੇ ਨੇ ਤਾਂ ਉਹਨਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ ਤਾਂ ਕਿ NRIs ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਬਾਰੇ ਗੱਲਬਾਤ ਕਰਾਂਗੇ, ਪੰਜਾਬ ਸਰਕਾਰ ਦੀਆਂ ਕੁਝ ਉਪਲਬਧੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ Punjab State Commission NRIs Sukhjinder Singh Sandhu ji ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜੋ ਕਿ aam aadmi party ਦੇ ਮੀਡੀਆ ਬੁਲਾਰੇ ਵੀ ਹਨ। ਉਹ ਤਾਂ ਆਪਣੇ ਨਾਲ ਤਮਾਮ ਜਾਣਕਾਰੀ ਸਾਂਝੀ ਕਰਨਗੇ। ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਹਮਦਰਦ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਨਾਲ ਆਪਣੇ ਕੀ ਨਾਂ ਗੁਰਜੀਤ ਜੀ, ਤੁਸੀਂ ਇੰਟਰਵਿਊ ਲੈ ਰਹੇ ਹੋ, ਤੇ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਾਂਗਾ ਰਵਿੰਦਰ ਸਿੰਘ ਨਿੱਝਰ ਜੀ ਦਾ, ਜਿਹੜੇ ਉਹਨਾਂ ਨੇ ਮੈਨੂੰ ਲੈ ਕੇ ਆਏ ਇੱਥੇ, ਉਹਨਾਂ ਨੇ ਮਿਲਾਇਆ ਤਾਂ ਆਪਣਾ ਇੰਟਰਵਿਊ ਹੋ ਰਿਹਾ।
ਜੀ ਜੀ ਜੀ, ਬਿਲਕੁਲ ਸਰ।
ਤੋ ਜਿੰਨੇ ਵੀ ਮੇਰੇ NRI ਵੀਰ, NRI ਭਰਾ ਮੈਨੂੰ ਸੁਣ ਰਹੇ ਆ, ਸਾਰਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਸਰ?
ਸਰ ਵਧੀਆ, ਸਤਿ ਸ੍ਰੀ ਅਕਾਲ, ਵਧੀਆ
ਜੀ। ਤੇ ਸਰ, ਤੁਸੀਂ ਬਰੈਂਪਟਨ ਦੇ ਵਿੱਚ ਆਏ ਹੋਏ ਹੋ ਇਸ ਸਮੇਂ, ਕਿਵੇਂ ਦਾ ਲੱਗ ਰਿਹਾ ਬਰੈਂਪਟਨ ਆ ਕੇ?
ਜੀ, ਬਹੁਤ ਵਧੀਆ, ਨਾਈਸ ਹੈ ਜੀ ਬਰੈਂਪਟਨ। ਅੱਜ ਕੱਲ੍ਹ ਤਾਂ ਸਨੋ ਪੈ ਰਹੀ ਆ, ਬਹੁਤ ਵਧੀਆ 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 ਵੈਦਰ ਲੱਗ ਰਿਹਾ।
ਸਨੋ ਪੈ ਰਹੀ ਹੈ, ਵੈਦਰ ਵੀ ਬਹੁਤ ਵਧੀਆ ਹੋਇਆ। ਬਿਲਕੁਲ।
ਹਾਂਜੀ।
ਤੇ ਪੰਜਾਬ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਸਰਕਾਰ ਦੇ ਵੱਲੋਂ NRIs ਦੇ ਲਈ ਹੁਣ ਤੱਕ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਕੀਤੀਆਂ ਗਈਆਂ ਨੇ ਤਾਂ ਕਿ NRIs ਨੂੰ ਕੋਈ ਉੱਥੇ ਜਾ ਕੇ ਪ੍ਰੋਬਲਮ ਨਾ ਆਵੇ?
ਦੇਖੋ ਜੀ, ਪੰਜਾਬ ਸਰਕਾਰ ਇੱਕ NRI commission ਇੱਕ NRIਆਂ ਵਾਸਤੇ ਵੱਖਰਾ ਬਣਿਆ ਹੋਇਆ, ਤੇ ਮੇਰੀ ਅਪਾਇੰਟਮੈਂਟ ਅਸੀਂ 16 ਮਾਰਚ ਤੋਂ ਇਸੇ ਸਾਲ ਹੀ ਹੋਈ ਹੈ।
ਹੂੰ ਜੀ।
ਉਹ ਤੋਂ ਬਾਅਦ ਅਸੀਂ ਕੰਮ NRI ਨਾਲ ਕੰਮ ਕਰ ਰਹੇ ਹਾਂ। ਜੋ ਵੀ NRI problem ਆਉਂਦੀਆਂ, ਜ਼ਿਆਦਾ ਤੋਂ ਜ਼ਿਆਦਾ NRI problem ਵੱਧ ਆਉਂਦੀਆਂ, ਪ੍ਰਾਪਰਟੀ ਦੀਆਂ ਆਉਂਦੀਆਂ, ਡਿਵੋਰਸ ਕੇਸ ਆਉਂਦੇ ਆ, ਐਵਰੀਥਿੰਗ ਉਹ ਜੋ ਵੀ ਆ, ਉਹ ਸਾਰੇ ਕੇਸ ਅਸੀਂ ਹੈਂਡਲ ਕਰਦੇ ਹਾਂ।
ਹੂੰ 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 ਜੀ। ਹੂੰ ਓਕੇ।
ਔਰ ਇਹਨਾਂ ਦੇ NRI ਸਹੂਲਤ ਵਾਸਤੇ ਪਹਿਲਾਂ NRIਆਂ ਨੂੰ ਪਤਾ ਨਹੀਂ ਸੀ ਵੀ ਅਸੀਂ ਜਾਈਏ ਤਾਂ ਕਿਹਨੂੰ ਕੰਪਲੇਨ ਕਰੀਏ, ਕਿਹਨੂੰ ਦੱਸੀਏ।
ਜੀ ਜੀ ਜੀ।
ਹੁਣ ਪਹਿਲਾਂ ਇੱਕ NRI ਸਭਾ ਸੀ, ਉਹਦੇ ਕੋਲ ਜਾਂਦੇ ਸੀਗੇ, ਫਿਰ ਉੱਥੋਂ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇੱਕ NRI commission ਵੀ ਹੈਗਾ ਆ।
ਹੂੰ
ਤੁਸੀਂ ਕਮਿਸ਼ਨ ਦੇ ਤੇ ਬੈਠੇ ਤੁਸੀਂ ਇੱਕ ਈਮੇਲ ਰਾਹੀਂ ਆਪਦੀ ਪ੍ਰੋਬਲਮ ਦੱਸ ਸਕਦੇ ਹੋ।
ਓਕੇ।
ਉਸੇ ਈਮੇਲ ਤੇ ਹੀ ਤੁਹਾਨੂੰ ਆਪਣੇ 24 ਆਵਰਸ ਬੈਕ ਜਵਾਬ ਵੀ ਆਉਂਦਾ ਵੀ ਤੁਹਾਡੇ ਹਾਂਜੀ ਆਪਣੇ ਜੋ ਪ੍ਰੋਬਲਮ ਤੁਹਾਡੀ ਸੁਣੀ ਸੁਣੀ ਜਾ ਰਹੀ ਹੈ, ਉਹਦੀ ਅਪਡੇਟ ਵੀ ਤੁਸੀਂ ਲੈ ਸਕਦੇ ਹੋ।
ਜੀ ਜੀ ਜੀ। ਹੂੰ
ਉਹ ਸਿਰਫ ਤੁਸੀਂ ਇੰਨਾ ਹੀ ਕਰਨਾ ਵੀ ਜੋ ਵੀ ਤੁਹਾਡੀ ਕੰਪਲੇਨ ਹੈ, ਉਹ ਕੰਪਲੇਨ ਨੂੰ ਤੁਸੀਂ ਇੱਕ ਆਪਣੇ ਰਜਿਸਟਰ ਕਰਾ ਕੇ ਉਹ ਨਾਲ ਆਪਦੇ ਈਮੇਲ ਦਾ ਪ੍ਰੂਫ, ਆਪਣੇ ਈਮੇਲ ਕਰਨੀ ਹੈ, ਨਾਲ ਤੁਸੀਂ ਉਹਦਾ NRI ਦਾ ਪ੍ਰੂਫ ਉਹ ਲਾਉਣਾ ਹੈ।
ਹੂੰ ਜੀ।
ਉਸ ਤੋਂ ਬਾਅਦ ਤੁਸੀਂ ਉਹਦੀ ਅਪਡੇਟ ਤੁਹਾਨੂੰ ਮਿਲਦੀ ਰਹੇਗੀ। ਔਰ ਇੱਥੇ ਬੈਠੇ ਹੀ ਤੁਸੀਂ ਤੁਹਾਡਾ ਕੋਈ ਵੀ ਪ੍ਰਾਪਰਟੀ ਦਾ ਕੇਸ ਹੋਵੇ, ਕੋਈ ਹੋਵੇ, ਉਹ ਤੁਸੀਂ ਆਪਦਾ ਕਿਸੇ ਹਾਂਜੀ ਹਾਂਜੀ ਕਰ ਸਕਦੇ ਆ।
ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹਦੇ ਈਮੇਲ ਕਰ ਦਿਓ। ਜੀ ਸਰ, ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਤਾਂ ਇੱਥੋਂ ਜਿਵੇਂ NRIs ਕਾਫੀ ਨੇ ਕੈਨੇਡਾ ਦੇ ਵਿੱਚ, ਪੰਜਾਬ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਨੇ ਤੇ ਉੱਥੇ ਜ਼ਮੀਨਾਂ ਉਹਨਾਂ ਦੀਆਂ ਕਈ ਵਾਰੀ ਦੱਬ ਲਈਆਂ ਜਾਂਦੀਆਂ ਨੇ, ਤਾਂ ਉਹਦੇ ਲਈ ਸਰਕਾਰ ਦੇ ਵੱਲੋਂ ਕੀ ਜਿਹੜੇ ਉਪਾਅ ਨੇ ਕੀਤੇ ਗਏ ਨੇ?
ਹਾਂਜੀ।
ਇੱਕ ਤਾਂ ਜਿਵੇਂ ਤੁਸੀਂ ਈਮੇਲ ਦੱਸ ਰਹੇ ਹੋ ਤਾਂ ਉਸ ਦੇ ਨਾਲ ਪੱਕਾ ਨਿਪਟਾਰਾ ਹੋ ਜਾਏਗਾ ਉਸ ਦਾ?
ਹਾਂਜੀ, ਸਾਡੇ ਨਾ ਆਪਣੇ NRI commission ਦਾ ਫਿਰ ਆਪਣੇ NRI wing ਬਣਿਆ ਆਪਣੇ ADGP NRI ਨੇ ਸਾਡੇ।
ਜੀ ਜੀ ਜੀ
ਉਹ ਤੋਂ ਬਾਅਦ ਸਾਡੇ ਪੂਰਾ ਪੰਜਾਬ ਪੰਜ ਵਿਭਾਗ 'ਚ ਵੰਡਿਆ ਹੋਇਆ, ਪੰਜ AIG ਸਾਡੇ।
ਹੂੰ ਓਕੇ
ਸਾਡੇ ਵੀ ਜਿਹੜੀ ਕੰਪਲੇਨ ਆਉਣੀ ਆ, ਅਸੀਂ ਆਪਣੇ ADGP ਨੂੰ ਭੇਜਣੀ, ADGP ਨੇ ਆਪਦੇ AIG ਨੂੰ ਉਹ ਵਿੰਗ 'ਚ ਭੇਜਣੀ ਆ।
ਜੀ।
ਉਹ ਟੋਟਲ ਆਪਣੇ ਪ੍ਰੋਸੀਜਰ ਹੈ, ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ।
ਹੂੰ
ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਹੁਣ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਕੇਜਰੀਵਾਲ ਸਾਹਿਬ ਵੱਲੋਂ, ਮਾਨ ਸਾਹਿਬ ਬਹੁਤ ਵਧੀਆ ਆਪਣੇ ਕੀ ਨਾਂ ਸਾਡੇ ਕੰਮ ਕਰ ਰਹੇ ਆ NRIਆਂ ਵਾਸਤੇ।
ਹੂੰ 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 ਜੀ।
ਸਾਡੇ ਆਪਣੇ ਕੀ ਨਾਂ ਆ ਮੰਤਰੀ ਜੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੀਆਂ ਵੀ ਬਹੁਤ ਸਖਤ ਹਦਾਇਤਾਂ ਨੇ ਸਾਨੂੰ, NRI commission ਨੂੰ, ਸਭ ਨੂੰ, ਵੀ ਜਿੰਨੇ ਵੀ NRI ਨੇ, ਉਹ ਇਹਨਾਂ ਦੇ ਵੱਧ ਤੋਂ ਵੱਧ ਮਸਲੇ ਹੱਲ ਹੋਣੇ ਚਾਹੀਦੇ ਆ।
ਹੂੰ ਜੀ। ਹੂੰ ਜੀ।
ਉਹਨਾਂ ਨੂੰ ਖੱਜਲ ਖੁਆਰ ਨਾ ਹੋਣ, ਉੱਥੋਂ ਆਉਣਾ ਵੀ ਨਾ ਪਵੇ, ਇੱਕ ਈਮੇਲ ਰਾਹੀਂ ਹੀ ਉਹਨਾਂ ਦੇ ਇੱਥੇ ਬੈਠੇ ਬੈਠੇ ਮਸਲੇ ਹੱਲ ਹੋਣ।
ਹੂੰ ਹੂੰ ਜੀ। ਤੇ ਕਾਫੀ ਵਾਰੀ ਸਰ ਇਹ ਵੀ ਸੁਣਨ ਨੂੰ ਮਿਲਦਾ ਕਿ NRIs ਦੀਆਂ ਜ਼ਮੀਨਾਂ ਜਿਵੇਂ ਦੱਬ ਲਈਆਂ ਜਾਂਦੀਆਂ ਤਾਂ ਉਲਟਾ ਉਹਨਾਂ ਤੇ ਹੀ ਪਰਚੇ ਦਰਜ ਕਰਵਾ ਦਿੱਤੇ ਜਾਂਦੇ ਨੇ।
ਇਹ ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਣੇ ਹੁੰਦਾ ਸੀਗਾ ਜੀ।
ਹੂੰ ਹੁਣ ਨਹੀਂ ਹੁੰਦਾ ਇਹ।
ਹੁਣ ਇਸ ਵੇਲੇ ਤਾਂ ਆਪਣੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਵਧੀਆ।
ਹੂੰ
NRI ਦੀਆਂ ਦੇਖੋ ਨਾ ਤੁਸੀਂ, ਪਹਿਲਾਂ ਪਹਿਲਾਂ NRI Punjab 'ਚ ਜ਼ਮੀਨ ਵੇਚਣ ਲੱਗ ਪਏ ਸੀਗੇ, ਤੁਹਾਨੂੰ ਪਤਾ ਹੋਣਾ ਚਾਹੀਦਾ।
ਜੀ। ਹੂੰ ਜੀ।
ਕੋਈ ਵੀ ਆਉਂਦਾ ਸੀ, ਜ਼ਮੀਨ ਵੇਚ ਦੇਣੀ ਹੈ, ਮੈਂ ਨਹੀਂ ਕਰਨਾ ਕੋਈ।
ਹੂੰ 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 ਹੂੰ
ਹੁਣ ਉਹਨਾਂ ਠੱਲ ਪੈ ਗਈ, ਹੁਣ ਵੇਚ ਨਹੀਂ ਰਹੇ। ਹੁਣ ਵੇਚ ਨਹੀਂ ਰਹੇ, ਪਰ ਖਰੀਦ ਨਹੀਂ ਰਹੇ ਤੇ ਵੇਚ ਵੀ ਨਹੀਂ ਰਹੇ ਤਾਂ।
ਜੀ।
ਲੇਕਿਨ ਹੁਣ ਅਸੀਂ ਇਹੀ, ਮੈਂ ਤਾਂ ਇਹੀ ਜਿੰਨੇ ਵੀ ਮੇਰੇ NRI ਵੀਰ ਮੈਨੂੰ ਸੁਣ ਰਹੇ ਆ, ਇਹ ਗੁਜ਼ਾਰਿਸ਼ ਕਰੂੰਗਾ, ਤੁਸੀਂ ਆਓ ਪੰਜਾਬ ਦੇ ਵਿੱਚ, ਹੁਣ ਜ਼ਮੀਨਾਂ ਖਰੀਦੋ, ਖਰੀਦੋ, ਤੁਸੀਂ ਵੇਚੋ ਨਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਉੱਥੇ ਕੰਮ ਕਰੀਏ। ਉੱਥੇ ਵੀ ਬਹੁਤ ਓਪਰਚੁਨਿਟੀਆਂ ਨੇ। ਹੁਣ ਪਹਿਲਾਂ ਵਾਲਾ ਉਹ ਨਹੀਂ ਹੈਗਾ ਵੀ ਆਪਣੇ ਕੋਈ ਸਰਕਾਰਾਂ ਤੁਹਾਨੂੰ ਜਾ ਕੇ ਤੁਹਾਨੂੰ ਤੰਗ ਕਰਨਗੀਆਂ ਜਾਂ ਤੁਹਾਨੂੰ ਕੰਮ ਨਹੀਂ ਕਰਨ ਦੇਣਗੀਆਂ। ਹੁਣ ਤੁਸੀਂ ਆਪਣੇ ਕੋਈ ਵੀ ਆਪਣੇ ਉੱਥੇ ਜਾ ਕੇ ਕਰ ਸਕਦੇ ਹੋ।
ਜੀ। ਤੇ ਸਰ ਤੁਸੀਂ ਡਾਈਵੋਰਸ ਦੀ ਵੀ ਗੱਲ ਕੀਤੀ, ਡਾਈਵੋਰਸ ਦੇ ਕੇਸਿਸ ਵੀ ਆਉਂਦੇ ਨੇ, ਤਾਂ ਜਿਵੇਂ NRIs ਇੱਧਰੋਂ ਜੇਕਰ ਜਾਂਦੇ ਨੇ, ਉੱਥੇ ਵਿਆਹ ਕਰਦੇ ਆ, ਚਾਹੇ ਕੁੜੀ ਨੂੰ ਉੱਧਰੋਂ ਲੈ ਕੇ ਆਉਂਦੇ ਨੇ, ਮੁੰਡੇ ਨੂੰ ਲੈ ਕੇ ਆਉਂਦੇ ਨੇ, ਤਾਂ ਉਹਦੇ ਵਿੱਚ ਸਰਕਾਰ ਕਿਵੇਂ ਹੈਲਪ ਕਰਦੀ ਆ?
ਹਾਂਜੀ ਹਾਂਜੀ। ਇਹ 'ਚ ਵੀ ਜੀ ਬਹੁਤ ਆਪਣੇ ਕਿ ਜਿੱਦਾਂ ਇੱਥੇ ਕੋਈ ਮੁੰਡਾ ਚਲੇ ਜਾਂਦਾ, ਉੱਥੇ ਵਿਆਹ ਕਰਕੇ ਇੱਧਰ ਆ ਜਾਂਦਾ, ਕੁੜੀ ਨੂੰ ਨਹੀਂ ਸੱਦਦਾ ਜਾਂ ਕੁੜੀ ਇੱਦਾਂ ਕਰਦੀ ਹੈ, ਉਹਦੇ ਵਿੱਚ ਕਾਫੀ ਕਾਫੀ ਦਿੱਕਤਾਂ ਆਉਂਦੀਆਂ, ਦੋਨਾਂ ਫੈਮਲੀਆਂ ਨੂੰ ਕਾਫੀ ਪ੍ਰੋਬਲਮ ਆਉਂਦੀ।
ਹੂੰ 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 ਹਾਂਜੀ। ਜੀ।
ਉਹਦੇ ਵਿੱਚ ਵੀ ਤੁਸੀਂ ਇੱਥੇ ਜਦੋਂ ਪਿੱਛੇ ਜਿਹੇ ਆਪਣੇ ਇੱਥੇ ਕੁੜੀ ਸੀ ਵੀ ਮੁੰਡਾ ਸੀਗਾ, ਵਿਆਹ ਕਰਕੇ ਚਲਾ ਗਿਆ ਪੰਜਾਬ ਦੁਆਰਾ ਫਿਰ ਹੈ, ਤਾਂ ਉਹ ਆਪਣੇ ਉਹਨਾਂ ਨੇ ਈਮੇਲ ਸਾਨੂੰ ਕੀਤੀ ਬਾਕਾਇਦਾ, ਉੱਥੇ ਉਹਨਾਂ ਦੇ ਈਮੇਲ ਰਾਹੀਂ ਉਹਨਾਂ ਦਾ ਮਸਲਾ ਸੁਲਝਾਇਆ।
ਜੀ। ਹੂੰ ਜੀ। ਓਕੇ।
ਆਪਣੇ ਸਾਡਾ ਆਪਣੇ ਬਾਕਾਇਦਾ ਉੱਥੇ ਆਪਣੇ NRI ਦਾ ਕੋਰਟ ਲੱਗਦਾ, NRI ਦਾ ਕੋਰਟ ਵੀ ਲੱਗਦਾ।
ਹੂੰ
ਜੇ ਆਪਣੇ ਮਸਲਾ ਪਹਿਲਾਂ ਉਹਨਾਂ ਸੁਲਝ ਜਾਵੇ ਠੀਕ, ਨਹੀਂ ਤਾਂ ਉਹ ਮੇਬੀ ਉਹ ਕੋਰਟ ਦੇ ਵਿੱਚ ਵੀ ਉਹ ਚੱਲੇਗਾ।
ਓਕੇ। ਓਕੇ। ਜੀ। ਤੇ ਜਿਵੇਂ NRIs Delhi airport ਤੇ ਹੀ ਮੋਸਟਲੀ ਲੈਂਡ ਹੁੰਦੇ ਨੇ ਪੰਜਾਬ ਜਾਣ ਦੇ ਲਈ, ਤਾਂ ਜਦੋਂ ਰਸਤੇ ਦੇ ਵਿੱਚ ਟਰੈਵਲ ਕਰਦੇ ਆ, ਪੰਜਾਬ ਜਾਣਾ ਹੁੰਦਾ ਹੈ, ਤਾਂ ਰਸਤੇ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਨੇ, ਕਾਫੀ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਨੇ, ਉਹਦੇ ਲਈ ਕੀ ਪ੍ਰਬੰਧ ਕੀਤੇ ਜਾ ਰਹੇ?
ਦੇਖੋ ਜੀ, ਹੁਣ ਉਹਦੇ ਲਈ ਆਪਣੇ ਹੁਣ ਦੇਖੋ, ਆਪਣੇ aam aadmi party ਸਰਕਾਰ ਨੇ ਹੁਣ ਜਗ੍ਹਾ 25-25 ਕਿਲੋਮੀਟਰ 'ਤੇ ਪੁਲਿਸ ਦੀਆਂ ਗੱਡੀਆਂ ਪੁਲਿਸ ਨਾਲ ਖੜ੍ਹੀ ਕਰਤੀ ਫੋਰਸ।
ਹੂੰ ਜੀ। ਓਕੇ।
ਉਹ ਵਿਦਇਨ ਆਪਣੇ ਕਦੇ ਕੁਛ ਵੀ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਤੁਸੀਂ ਉਹਨਾਂ ਵਿਦਇਨ 5-10 ਮਿੰਟ ਦੇ ਅੰਦਰ ਅੰਦਰ ਉੱਥੇ ਪਹੁੰਚ ਜਾਂਦੇ ਆ।
ਹੂੰ ਹੂੰ ਓਕੇ।
ਉਹ ਪਹਿਲਾਂ ਨਹੀਂ ਸੀ ਹੈਗੇ, ਹੁਣ ਇਹ ਵੀ ਆਪਣੇ aam aadmi party ਸਰਕਾਰ ਦੇ ਬਾਅਦ ਹੁਣੀ ਹੋਇਆ।
ਹੂੰ ਜੀ।
ਔਰ ਬਾਕੀ ਤੁਸੀਂ ਕਹਿੰਦੇ ਜਿੱਦਾਂ ਆਪਣੇ ਏਅਰਪੋਰਟ 'ਤੇ NRI ਜਾਂਦੇ ਨੇ, ਉਹਨਾਂ ਵਾਸਤੇ ਵੀ ਆਪਣੇ aam aadmi party ਸਰਕਾਰ ਨੇ ਇੱਕ ਆਪਣੇ ਤੁਹਾਡੀ ਵਿੰਡੋ ਖੋਲ੍ਹੀ ਹੋਈ ਹੈ NRI ਵਾਸਤੇ, ਵੀ ਕਿਸੇ ਦੀ ਫਲਾਈਟ ਡਿਲੇ ਹੋ ਜਾਂਦੀ ਆ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਆਪਣੇ ਜਾਣਾ ਉਹਨਾਂ ਨੇ ਹੋਟਲ ਜਾਣਾ ਆ ਜਾਂ ਉਹਨਾਂ ਨੂੰ ਅਕੋਮੋਡੇਸ਼ਨ ਨਹੀਂ ਮਿਲਦੀ ਪਈ, ਬਾਕਾਇਦਾ ਉੱਥੇ ਤੁਸੀਂ ਵਿੰਡੋ 'ਤੇ ਜਾਓ, ਉਹ ਤੁਹਾਡੀ ਪੂਰੀ ਉਹ NRI ਦੀ ਹੈਲਪ ਹੋਊਗੀ।
ਹੂੰ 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 ਜੀ। ਜੀ।
ਉਹ ਤੁਹਾਨੂੰ ਉੱਥੇ ਲੈ ਕੇ ਜਾਣਗੇ, ਜਾਂ ਭਾਵੇਂ ਪੰਜਾਬ ਆਉਣ ਦੇ ਰੋਕਣ, ਫਿਰ ਤੁਹਾਨੂੰ ਤੁਹਾਡੇ ਫਲਾਈਟ ਦੇ ਟਾਈਮ 'ਤੇ ਤੁਹਾਨੂੰ ਲੈ ਕੇ ਆਉਣਗੇ। ਇਹ ਵੀ NRIਆਂ ਵਾਸਤੇ ਅਸੀਂ ਆਪਣੇ aam aadmi party ਨੇ ਬਹੁਤ ਵੱਡੀ ਸਹੂਲਤ ਕੀਤੀ
ਜੀ। ਤੇ ਸਰ, ਬੱਸਿਸ ਵੀ ਲਗਾਈਆਂ ਗਈਆਂ ਨੇ aam aadmi party ਸਰਕਾਰ ਦੇ ਵੱਲੋਂ, ਜਿਹੜੇ ਏਅਰਪੋਰਟ ਤੋਂ ਪੰਜਾਬ ਜਾਣਾ ਤਾਂ ਬੱਸਿਸ ਨੂੰ ਲੈ ਕੇ ਨਾ ਕਈ ਦਿੱਕਤਾਂ ਆ ਰਹੀਆਂ ਨੇ, ਜਿਵੇਂ ਏਸੀ ਦੀ ਪ੍ਰੋਬਲਮ ਜਾਂ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਵੇਂ ਭਰੀਆਂ ਹੁੰਦੀਆਂ ਨੇ, ਤਾਂ ਉਹਦੇ ਲਈ ਕੀ?
ਜੀ। ਨਹੀਂ, ਉਹ ਹੁਣ ਨਵੀਆਂ ਬੱਸਾਂ ਦੀ ਆ ਰਹੀਆਂ ਬਹੁਤ ਵਧੀਆ, ਬਹੁਤ ਨਵੀਆਂ ਬੱਸਾਂ ਆ ਰਹੀਆਂ, ਬਹੁਤ ਵਧੀਆ ਹੀ।
ਓਕੇ।
ਆਪਣੇ ਜਿਹੜੇ ਪਹਿਲਾਂ ਚੱਲਦੀਆਂ ਉਹਨਾਂ ਤੋਂ ਵਧੀਆ ਬੱਸਾਂ ਨਵੀਆਂ ਆ ਰਹੀਆਂ ਹਨ, ਜਿਹੜੀਆਂ ਵੀ ਤੁਹਾਨੂੰ ਆਪਣੇ ਏਅਰਪੋਰਟ ਤੋਂ ਲੈ ਕੇ ਤੁਹਾਡੇ ਆਪਣੇ ਜਿੱਥੇ ਵੀ ਲੁਧਿਆਣਾ, ਦਿੱਲੀ, ਚੰਡੀਗੜ੍ਹ ਜਾਣਾ, ਉੱਥੇ ਲੈ ਕੇ ਜਾਣਗੇ।
ਓਕੇ। ਓਕੇ। ਤੇ ਜਿਵੇਂ
ਉਹਦੇ ਵਿੱਚ ਤੁਹਾਨੂੰ ਆਪਣੇ ਜਿਹੜਾ ਫਰੇਟ ਕਿਰਾਏ ਦਾ ਬਹੁਤ ਜ਼ਿਆਦਾ ਫਰਕ ਹੋਏਗਾ, ਬਹੁਤ ਫਰਕ ਹੋਏਗਾ।
ਓਕੇ। ਤੇ ਜਿਵੇਂ ਇੱਥੇ Canada ਦੇ ਵਿੱਚ ਲੋਕੀ ਸਿਕਿਉਰਿਟੀ ਲੈ ਸਕਦੇ ਆ ਜੇਕਰ ਉਹਨਾਂ ਨੂੰ ਕਿਸੇ ਦਾ ਕੋਈ ਡਰ ਹੈ, ਜਾਂ ਪੰਜਾਬ ਦੇ ਵਿੱਚ ਜਦੋਂ NRIs ਜਾਂਦੇ ਨੇ, ਜੇਕਰ ਉੱਥੇ ਸਿਕਿਉਰਿਟੀ ਲੈਣੀ ਚਾਹੁੰਦੇ ਨੇ ਤਾਂ ਕੀ ਮਿਲਦੀ ਹੈ ਉੱਥੇ?
ਬਿਲਕੁਲ ਜੀ, ਬਿਲਕੁਲ। ਉੱਥੇ ਤੁਸੀਂ ਈਮੇਲ ਕਰੋ ਵੀ ਤੁਹਾਨੂੰ ਕੋਈ ਥੋੜ੍ਹਾ ਆਉਂਦੀ ਹੈ, ਇਹਨਾਂ ਦੇ ਕੋਈ ਜਾਂਦਾ, ਕੋਈ ਪ੍ਰੋਬਲਮ ਹੈ, ਤੁਸੀਂ ਈਮੇਲ ਕਰੋ, ਤੁਹਾਨੂੰ ਮਿਲੇਗੀ, ਕੋਈ ਪ੍ਰੋਬਲਮ ਨਹੀਂ।
ਓਕੇ।
ਹਾਂਜੀ।
ਮਤਲਬ ਇੱਕ ਈਮੇਲ ਦੇ ਜ਼ਰੀਏ ਹੀ ਸਾਰੀਆਂ ਪ੍ਰੋਬਲਮਸ ਦਾ ਹੱਲ ਹੋ ਜਾਏਗਾ।
ਹਾਂਜੀ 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 ਹੋਰ ਹੋਰ ਹਾਂਜੀ
ਬਿਲਕੁਲ। ਤੇ ਇਸ ਨਾਲ ਹੀ ਸਰ, ਜਿਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ NRIs interest ਰੱਖਦੇ ਨੇ, ਤਾਂ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਯੋਗਦਾਨ ਹੈ NRIs ਦਾ ਪੰਜਾਬ ਦੀ ਸਿਆਸਤ 'ਚ?
ਹਾਂਜੀ। ਬਹੁਤ ਬਹੁਤ ਯੋਗਦਾਨ ਹੈ NRI Punjab ਦੇ ਵਿੱਚ NRI ਦਾ ਕਾਫੀ ਯੋਗਦਾਨ ਹੈ। NRI ਕਰਕੇ ਸਰਕਾਰ ਬਣੀ ਹੈ। ਹੁਣ ਵੀ ਦੇਖੋ ਨਾ, ਪਿੱਛੇ ਇਲੈਕਸ਼ਨ ਹੋਏ ਆ, ਕਿੰਨਾ ਮੈਂਡੇਟ ਵਧੀਆ ਮਿਲਿਆ।
ਜੀ।
ਤਿੰਨ ਆਪਣੇ ਕੇ ਦੋ ਸੀਟਾਂ ਬਹੁਤ ਵਧੀਆ, ਉਹਦੇ ਵੀ ਕਾਫੀ ਸਹਿਯੋਗ ਵੀ NRI ਵੀਰਾਂ ਦਾ ਵੀ ਮਿਲਿਆ।
ਹੂੰ ਹੂੰ
ਮੈਂ NRI ਵੀਰਾਂ ਦਾ thank you ਸਾਰਿਆਂ ਦਾ।
ਜੀ। ਤੇ ਇੱਕ ਸਰ, ਏਅਰਪੋਰਟ ਦੀ ਵੀ ਪ੍ਰੋਬਲਮ, ਜਿਵੇਂ ਲੋਕੀ ਇੱਥੋਂ ਜਦੋਂ ਜਾਂਦੇ ਆ ਤਾਂ ਦਿੱਲੀ ਪੰਜਾਬ ਤੋਂ ਕਾਫੀ ਦੂਰ ਪੈ ਜਾਂਦਾ, ਟਰੈਵਲ ਬਹੁਤ ਕਰਨਾ ਪੈਂਦਾ ਆ, ਤਾਂ ਪੰਜਾਬ ਦੇ ਵਿੱਚ ਜਿਵੇਂ ਲੁਧਿਆਣਾ ਜਾਂ ਫਿਰ ਕਿਤੇ ਹੋਰ ਏਅਰਪੋਰਟ ਖੋਲ੍ਹਣ ਦੀ ਉਮੀਦ ਹੈਗੀ ਆ?
ਹਾਂਜੀ ਹਾਂਜੀ ਹਾਂਜੀ। ਚੰਡੀਗੜ੍ਹ ਹਾਂਜੀ, ਉਹ ਹਾਂਜੀ, ਉਹਦੀ ਵੀ ਆਪਣੇ ਪ੍ਰਪੋਜ਼ਲਾਂ ਭੇਜੀਆਂ ਹੋਈਆਂ ਸਰਕਾਰ ਨੇ, ਉਹ ਭੇਜੀਆਂ ਹੋਈਆਂ ਵੀ ਵੱਧ ਤੋਂ ਵੱਧ ਤੁਸੀਂ ਚੰਡੀਗੜ੍ਹ ਨੂੰ ਆਪਣੇ ਇੰਟਰਨੈਟ ਇੱਥੇ ਫਲਾਈਟਾਂ ਭੇਜ ਦਿਓ ਜਾਂ ਆਪਣੇ ਅੰਮ੍ਰਿਤਸਰ ਦਿਓ।
ਓਕੇ। ਹੂੰ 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 ਅੰਮ੍ਰਿਤਸਰ ਜੀ।
ਉਹਦੀ ਪ੍ਰਪੋਜ਼ਲਾਂ ਵੀ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ ਗਈਆਂ ਹੋਈਆਂ
ਜੀ। ਤੇ ਇਸ ਸਾਲ ਥੋੜ੍ਹੀ ਜਿਹੀ ਆਪਾਂ ਇਲੈਕਸ਼ਨਸ ਦੀ ਵੀ ਗੱਲ ਕਰੀਏ, ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਤਾਂ ਉਹਦੇ ਵਿੱਚ ਕੀ ਹਾਲਾਤ ਰਹੇ ਨੇ aam aadmi party ਸਰਕਾਰ ਦੇ?
ਜੀ। ਬਹੁਤ ਵਧੀਆ ਲਿਆ ਮੰਡਟ, ਤੁਹਾਨੂੰ ਦੱਸਿਆ ਵੀ ਤਿੰਨ ਚੋਂ ਦੋ ਆਪਣੇ ਕਿੰਨਾ ਜਿੱਤੇ ਅਸੀਂ।
ਹੂੰ ਜੀ।
ਹਾਂਜੀ, ਪਰ ਉਹ ਬਾਕੀ ਤਾਂ ਮੈਂ ਇਹੀ ਮੇਰੇ ਜਿੰਨੇ NRI ਵੀਰ ਸੁਣਦੇ ਆ, ਮੈਂ ਉਹਨਾਂ ਨੂੰ ਇਹ ਕਹੂੰਗਾ ਤੁਸੀਂ ਆਓ ਪੰਜਾਬ ਦੇ ਵਿੱਚ, ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਈਏ।
ਹੂੰ
ਉਹ ਹੁਣ ਪਹਿਲਾਂ ਵਾਲਾ ਪੰਜਾਬ ਨਹੀਂ, ਪਹਿਲਾਂ ਤੁਸੀਂ ਸੀਗਾ ਪਹਿਲਾਂ ਸਰਕਾਰਾਂ ਕਰਕੇ।
ਹੂੰ ਹੂੰ
ਹੁਣ ਤੁਹਾਡੀਆਂ NRIਆਂ ਨੂੰ ਆਪਣੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਆਪਣੇ ਕਰੇਗੀ, ਤੁਹਾਡੀ ਬਹੁਤ ਜ਼ਿਆਦਾ ਆਪਣੇ ਹੈਲਪ ਵੀ ਕਰੇਗੀ।
ਜੀ ਬਿਲਕੁਲ। ਤੇ ਇਹਦੇ ਨਾਲ ਹੀ ਸਰ, ਤੁਸੀਂ ਜਿੰਨੇ NRI ਦੇਖ ਰਹੇ ਨੇ ਉਹਨਾਂ ਨੂੰ ਕੋਈ ਹੋਰ ਸਲਾਹ ਦੇਣੀ ਚਾਹੁੰਦੇ ਹੋ? ਜਿਵੇਂ ਤੁਸੀਂ ਕਿਹਾ ਜ਼ਰੂਰ ਆਉਣਾ ਚਾਹੀਦਾ ਪੰਜਾਬ, ਤਾਂ ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਜਿੰਨੇ ਵੀ ਇਹੀ ਕਹਾਂ, ਜਿੰਨੇ ਵੀ ਮੇਰੇ NRI ਵੀਰ ਮੈਨੂੰ ਸੁਣਦੇ ਆ, ਉਹਨਾਂ ਨੂੰ ਦੁਬਾਰਾ ਫਿਰ ਆਪਣੇ ਮੇਰੇ ਵੱਲੋਂ ਬਹੁਤ ਸਤਿ ਸ਼੍ਰੀ ਅਕਾਲ ਵੀ ਮੇਰੇ ਹੁਣ ਮੈਂ ਦੁਬਾਰਾ ਰਿਪੀਟ ਕਰੂੰਗਾ ਵੀ ਤੁਸੀਂ ਪੰਜਾਬ ਆਓ, ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਬਿਲਕੁਲ। ਤੇ ਬਹੁਤ ਚੰਗਾ ਲੱਗਿਆ ਸਰ ਤੁਹਾਡੇ ਨਾਲ ਗੱਲਬਾਤ ਕਰਕੇ, ਸ਼ੁਕਰੀਆ studio 'ਚ ਆਉਣ ਦੇ ਲਈ।
Thank you, thank you Gurjeet ji, thank you Gurjeet ji.
ਜੀ। ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ NRIs ਦੇ ਸੰਬੰਧੀ ਜੋ ਪੰਜਾਬ ਦੇ ਵਿੱਚ ਜਾਂਦੇ ਨੇ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਤੇ Punjab state commissioner NRI Sukhjinder Singh Sandhu ji ਦੇ ਵੱਲੋਂ ਵੀ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਅਤੇ ਉਹਨਾਂ ਨੇ ਜਿਵੇਂ ਕਿ ਦੱਸਿਆ ਕਿ ਇੱਕ ਈਮੇਲ ਆਈਡੀ ਹੈ, ਜਿਸ ਦੇ ਉੱਤੇ ਤੁਸੀਂ ਸਿਰਫ ਇੱਕ ਮੇਲ ਕਰਨੀ ਹੈ, ਕੋਈ ਵੀ ਤੁਹਾਡੀ ਪ੍ਰੋਬਲਮ ਹੈ ਤਾਂ ਉਸ ਦਾ ਹੱਲ 24 ਘੰਟੇ ਦੇ ਵਿੱਚ ਵਿੱਚ ਹੀ ਕਰ ਦਿੱਤਾ ਜਾਵੇਗਾ। ਵੈਸੇ ਜੋ ਈਮੇਲ ਆਈਡੀ ਹੈ, ਉਹ ਤੁਹਾਡੀ ਸਕਰੀਨ ਦੇ ਉੱਪਰ ਵੀ ਫਲੈਸ਼ ਹੋ ਰਹੀ ਹੈ, ਤੁਸੀਂ ਉੱਥੋਂ ਵੀ ਨੋਟ ਕਰ ਸਕਦੇ ਹੋ। ਇੱਕ ਵਾਰੀ ਮੈਂ ਵੀ ਤੁਹਾਨੂੰ ਦੱਸ ਦਿੰਦੀ ਹਾਂ ਜੋ ਈਮੇਲ ਆਈਡੀ ਹੈ ਜਿਸ ਤੇ ਤੁਸੀਂ ਮੇਲ ਕਰਨੀ ਹੈ, ਜੇਕਰ ਤੁਸੀਂ ਪੰਜਾਬ ਦੇ ਵਿੱਚ ਜਾਂਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ। ਈਮੇਲ ਆਈਡੀ ਹੈ nricommPB@gmail.com, nricommPB@gmail.com। ਤੇ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਜ਼ਰੂਰ ਵਧੀਆ ਲੱਗਿਆ ਹੋਵੇਗਾ, ਜੋ ਜਾਣਕਾਰੀ ਸੁਖਜਿੰਦਰ ਸਿੰਘ ਸੰਧੂ ਜੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।